ਨੈਟਵਰਕ ਦੀ ਕਮੀ ਹੋਣ ਕਾਰਨ ਜਿਹੜੀ ਉਹ ਟੁੱਟ ਗਈ ਸੀਗੀ। ਸੋ ਮੇਨ ਗੱਲਬਾਤ ਬਾਈ ਜੀ ਆਪਣੀ ਰਹਿ ਗਈ ਸੀਗੀ, ਉਹ ਤੁਹਾਡੇ ਨਾਲ ਜਿਹੜੀ ਕਰ ਲਈਏ ਜਾਂਦੇ ਜਾਂਦੇ। ਸੋ ਹੁਣ ਬਾਈ ਜੀ ਆਪਦੇ ਜਵਾਕਾਂ ਨੂੰ ਤੁਸੀਂ ਭੇਜਣਾ ਚਾਹੁੰਦੇ ਆ ਤਾਂ ਆਪਦਾ ਕੋਸ਼ਿਸ਼ ਕਰੋ ਵੀ ਤੁਸੀਂ ਮੈਡੀਕਲ ਫੀਲਡ ਦੇ ਵਿੱਚ, ਚਾਹੇ ਪਲੰਬਿੰਗ ਦੇ ਵਿੱਚ, ਚਾਹੇ ਰੈੱਡ ਸੀਲ ਦਾ ਲਾਇਸੈਂਸ ਦੇ ਵਿੱਚ, ਵੈਲਡਿੰਗ ਦੇ ਲਾਇਸੈਂਸ ਦੇ ਵਿੱਚ ਤੁਸੀਂ ਆਪਦੇ ਜਵਾਕਾਂ ਨੂੰ ਭੇਜ ਸਕਦੇ ਹੋ। ਪਹਿਲਾਂ ਲੋਕ ਬਾਈ ਜੀ ਆਉਂਦੇ ਸੀਗੇ, ਠੀਕ ਆ, ਉਸ ਟਾਈਮ canada ਦੇ ਵਿੱਚ ਵਰਕਰਾਂ ਦੀ ਕਮੀ ਸੀ, ਕੋਈ ਸ਼ੱਕ ਨਹੀਂ ਸੀ। ਲੋਕ ਆਉਂਦੇ ਸੀ ਬਾਈ, ਆਪਦਾ ਕੰਮ ਧੰਦਾ ਜਿਹੜਾ ਉਹ ਚਲਾ ਲੈਂਦੇ ਸੀ ਜਾਂ ਕੰਮ ਧੰਦਾ ਬਾਈ ਮਿਲ ਜਾਂਦਾ ਸੀਗਾ। ਨੋਰਮਲ ਕੰਮਾਂ ਦੇ ਵਿੱਚ ਵੀ ਲੋਕ ਜਿਹੜਾ ਕੰਮ ਕਰਕੇ ਆਪਦਾ ਪੈਸਾ ਬਣਾ ਲੈਂਦੇ ਸੀ। ਬਾਕੀ ਮਹਿੰਗਾਈ ਘੱਟ ਸੀ ਬਾਈ, ਤਨਖਾਹਾਂ ਜੇ ਥੋੜ੍ਹੀਆਂ ਵੀ ਮਿਲ ਜਾਂਦੀਆਂ ਸੀਗੀਆਂ ਤਾਂ ਵੀ ਆਪਦਾ ਕਿਤੇ ਨਾ ਕਿਤੇ ਸਿਸਟਮ ਸੈੱਟ ਕਰ ਲੈਂਦੇ ਸੀ। ਪਰ ਹੁਣ ਬਾਈ ਜੀ ਮਿਨੀਮਮ ਵੇਜ ਰੇਟ ਜੇ ਕਹਿ ਦਈਏ 16.55 ਡਾਲਰ ਆ ਓਂਟਾਰੀਓ ਦਾ, ਤੇ 16.55 ਡਾਲਰਾਂ ਨਾਲ ਬਾਈ ਜੇ ਗੱਲਬਾਤ ਕਰੀਏ ਤਾਂ 24-2500 ਡਾਲਰ ਹੀ ਬਣਦਾ, ਤੇ 24-2500 ਡਾਲਰ ਨਾਲ ਬਾਈ ਜੀ ਕੋਈ ਗੁਜ਼ਾਰਾ ਨਹੀਂ, ਠੀਕ ਹੈ। ਤੇ ਜੇ ਤੁਹਾਨੂੰ ਕੰਮ ਨਾ ਮਿਲਿਆ ਬਾਈ ਜੀ, ਤੁਹਾਡੇ ਹਾਲਾਤ ਆ ਜਿਹੜੇ ਉਹ india ਤੋਂ ਵੀ ਮਾੜੇ ਹੋ ਜਾਣਗੇ। ਬਾਕੀ ਜਿਹੜੇ ਬੰਦਿਆਂ ਕੋਲ ਬਾਈ ਜੀ ਜਿਵੇਂ ਕਹਿ ਦਈਏ ਘੱਟ ਜ਼ਮੀਨ ਆ ਜਿਨ੍ਹਾਂ ਕੋਲ, ਜਾਂ ਜਿਹੜੇ ਵਿਚਾਰੇ ਕਿਰਾਇਆਂ ਕਰੂਇਆਂ 'ਤੇ ਰਹਿੰਦੇ, ਜਿਨ੍ਹਾਂ ਕੋਲ ਵਿਚਾਰਿਆਂ ਕੋਲ ਪੈਸਾ ਹੈਗਾ, ਜਿਵੇਂ 25 ਕੁ ਲੱਖ ਰੁਪਈਆ ਪੈਸਾ ਹੈਗਾ ਜਿਹਦੇ ਕੋਲ, 25-30 ਕੁ ਲੱਖ ਰੁਪਈਆ, ਤੇ ਘਰ ਬਾਰ ਨਹੀਂ ਪਿਆ, 30 ਕੁ ਲੱਖ ਰੁਪਈਆ ਹੈਗਾ ਕੋਲੇ ਤੇ ਹਜੇ ਘਰ ਬਾਰ ਪਾਉਣਾ, ਉਹ ਬਾਈ ਜੀ ਉਹ 30 ਲੱਖ ਰੁਪਈਆ ਘਰ 'ਤੇ ਲਾਉਣ ਦੀ ਬਜਾਏ ਤਾਂ ਮੇਰੇ ਹਿਸਾਬ ਨਾਲ ਉਹ canada ਵਰਗੇ ਦੇਸ਼ ਨੂੰ ਚੁਣ ਸਕਦਾ, ਆਸਟ੍ਰੇਲੀਆ ਵਰਗੇ ਦੇਸ਼ ਨੂੰ ਚੁਣ ਸਕਦਾ ਇੰਨੇ ਕੁ ਪੈਸਿਆਂ ਨਾਲ, ਕਿਉਂਕਿ ਘਰ ਪੈ ਜਾਊਗਾ ਬਾਈ ਜੀ ਤੁਹਾਡੇ ਬਾਅਦ, ਜੋ ਘਰ ਪੈਣ ਤੋਂ ਬਾਅਦ ਤੁਸੀਂ ਜ਼ੀਰੋ ਹੋ ਜਾਓਗੇ, ਤੁਹਾਡੇ ਕੋਲ ਗੁਜ਼ਾਰੇ ਦੇ ਲਈ ਕੁਛ ਵੀ ਨਹੀਂ ਰਹਿਣਾ। ਤੇ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਆ ਕੇ, ਚਲੋ ਠੀਕ ਆ, ਕਹਿੰਦੇ ਹੁੰਦੇ ਵੀ ਬੰਦੇ ਨੂੰ ਪੈਸੇ ਦੀ ਜਿਹੜੀ ਵੈਲਿਊ ਨੂੰ ਸਮਝ ਕੇ ਬਿਜ਼ਨਸ 'ਤੇ ਲਾਉਣਾ ਚਾਹੀਦਾ। ਘਰ ਬਾਰ ਤਾਂ ਬਾਈ ਜੀ ਲੇਟ ਵੀ ਪੈ ਜਾਂਦੇ ਆ ਘਰ, ਕਿਉਂਕਿ ਘਰ ਤਾਂ ਜਦੋਂ ਤੁਸੀਂ ਬਿਜ਼ਨਸ ਚਲਾ ਲਿਆ, ਕੋਈ ਕੰਮ ਧੰਦਾ ਚਲਾ ਲਿਆ, ਘਰ ਤਾਂ ਬਾਅਦ 'ਚ ਪੈ ਹੀ ਜਾਣਾ। ਪਰ ਜ਼ਿਆਦਾਤਰ ਬੰਦੇ ਆਪਣੇ ਇਹੀ ਸੋਚਦੇ ਆ ਵੀ ਪਹਿਲਾਂ ਅਸੀਂ ਘਰ ਬਾਰ ਪਾ ਲਈਏ ਤੇ ਫੇਰ ਹੀ ਸੋਚਦੇ ਆ ਕੁਛ ਗੱਲਾਂ। ਸੋ ਜਿਹਦੇ ਕੋਲ ਬਾਈ ਜੀ ਜ਼ਮੀਨ ਘੱਟ ਆ ਜਾਂ ਜਿਹਦਾ ਹਜੇ ਘਰ ਬਾਰ ਪਾਉਣ ਵਾਲਾ ਤੇ ਪਰ 30-40 ਕੁ ਲੱਖ ਰੁਪਈਆ ਹੈਗਾ, ਉਹ ਤੁਸੀਂ ਇਹਨਾਂ ਦੇਸ਼ਾਂ ਨੂੰ ਚੁਣ ਸਕਦੇ ਆ। ਪਰ ਜਿਨ੍ਹਾਂ ਕੋਲ ਬਾਈ ਜੀ ਜ਼ਮੀਨ ਜਮੂਨ ਹੈਗੀ ਆ, ਕੋਈ ਕਾਰੋਬਾਰ ਚੱਲੇ ਹੈਗੇ ਆ, ਉਹਨਾਂ ਬੰਦਿਆਂ ਨੂੰ ਬਾਈ ਜੀ ਜਾਂ ਇਹਨਾਂ ਕੰਟਰੀਆਂ ਨੂੰ ਚੁਣਨ ਦਾ ਕੋਈ ਬਾਹਲਾ ਫਾਇਦਾ ਨਹੀਂ ਹੋਊਗਾ, ਕਿਉਂਕਿ ਇੱਥੇ ਤੁਸੀਂ ਸਿਰਫ ਗੁਜ਼ਾਰਾ ਕਰ ਸਕਦੇ ਆ ਬਾਈ। ਜਿਹੜੇ ਬੰਦੇ ਦਾ ਗੁਜ਼ਾਰਾ ਔਖਾ ਚੱਲਦਾ india ਦੇ ਵਿੱਚ, ਉਹਦਾ ਚਲੋ ਇਹ ਆ ਵੀ ਉਹ ਇੱਧਰਨਾਂ ਕੰਟਰੀਆਂ ਨੂੰ ਚੁਣ ਕੇ ਆਪਦਾ ਗੁਜ਼ਾਰਾ ਵਧੀਆ ਕਰ ਸਕਦਾ, ਸੋਹਣੀ ਜ਼ਿੰਦਗੀ ਜਿਉਂ ਸਕਦਾ। ਜਿਵੇਂ ਕਹਿ ਦਈਏ ਵੀ ਇੱਥੇ ਮਜ਼ਦੂਰ ਦੀ ਕੋਈ ਕਦਰ ਨਹੀਂ ਹੁੰਦੀ ਗੀ, 300 ਰੁਪਈਆ ਦੇ ਕੇ ਬਾਈ ਜੀ ਸਾਰਾ ਦਿਨ ਕਹਿੰਦੇ ਹੁੰਦੇ ਖੂਨ ਚੂਸਣ ਵਾਲੀਆਂ ਗੱਲਾਂ ਹੋ ਜਾਂਦੀਆਂ। ਤੇ ਜਿਵੇਂ ਕੋਈ ਛੋਟਾ ਕਿਸਾਨ ਆ ਵਿਚਾਰਾ, ਉਹ ਕਿਸੇ ਦੇ ਦਿਹਾੜੀ ਵੀ ਨਹੀਂ ਜਾ ਸਕਦਾ, ਜ਼ਮੀਨ ਵੀ ਥੋੜ੍ਹੀ ਆ, ਉਹਦੇ ਲਈ ਤਾਂ ਇਹ ਕੰਟਰੀਆਂ ਠੀਕ ਹੋ ਸਕਦੀਆਂ। ਪਰ ਜੇ ਕੋਈ ਬੰਦਾ ਹੁਣ ਜ਼ਮੀਨ 10 ਕਿੱਲਿਆਂ ਵਾਲਾ ਵੀ ਜੇ ਕਹੇ ਵੀ ਮੈਂ canada ਜਾਣਾ, 10 ਕਿੱਲਿਆਂ ਵਾਲਾ ਬੰਦਾ, ਪਰ ਬਾਈ ਜੀ ਉਹਨੂੰ 10 ਕਿੱਲਿਆਂ ਵਾਲੇ ਨੂੰ ਵੀ ਬਾਈ ਉਹ ਜਿਹੜਾ ਇੱਥੇ ਆਪਦਾ ਜ਼ੀਰੋ ਲੈਵਲ 'ਤੇ ਸ਼ੁਰੂ ਹੋਣਾ ਪੈਣਾ ਵੀ ਇੱਥੇ ਤੁਹਾਡੇ ਤੋਂ ਪਹਿਲਾਂ ਆਇਆ ਹੋ ਸਕਦਾ ਵੀ ਮਜ਼ਦੂਰ ਦਾ ਜਵਾਕ ਵੀ। ਆਹ ਆਵਾਜ਼ ਨਹੀਂ ਆ ਰਹੀ ਬ్రో, ਕੀ ਚੱਕਰ ਹੋ ਗਿਆ ਬਾਈ ਜੀ? ਹੁਣ ਦੱਸੋ ਜੀ, ਆ ਰਹੀ ਆਵਾਜ਼ ਜੀ? ਹੁਣ ਆਵਾਜ਼ ਆ ਰਹੀ ਹੈ ਬਾਈ ਜੀ? ਦੱਸੋ ਮਾੜਾ ਜਿਹਾ। ਸੌਰੀ ਬਾਈ, ਕਹਿੰਦੇ ਆਵਾਜ਼ ਨਹੀਂ ਆ ਰਹੀ ਸੀਗੀ। ਬਾਈ ਜੀ ਆਵਾਜ਼ ਜ਼ਰੂਰ ਦੱਸ ਦਿਓ, ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ, ਕਿਉਂਕਿ ਮੈਨੂੰ ਐਂ ਲੱਗ ਰਿਹਾ ਵੀ ਜਿਵੇਂ ਆਵਾਜ਼ ਨਹੀਂ ਆ ਰਹੀ ਹੁੰਦੀ। ਸੋ ਹਾਂ, ਸਹੁੰ ਰੱਬ ਦੀ ਬਿਸ਼ਨ ਕੁੜੇ ਕਹਿੰਦਾ ਸਟੂਡੈਂਟ ਨੂੰ ਮਹਿੰਗਾ ਪਿਆ canada. ਬਿਲਕੁਲ ਬਿਲਕੁਲ ਬਾਈ, ਬਾਕੀ ਆਇਆ ਬਾਈ ਆਪਣੀ ਕੋਸ਼ਿਸ਼ ਇਹ ਹੁੰਦੀ ਵੀ ਤੁਹਾਨੂੰ ਜਿਹੜੀ ਜਾਣਕਾਰੀ ਸਹੀ ਦੱਸੀ ਜਾਵੇ। ਵੀ ਹੁਣ ਬਾਈ ਉਵੇਂ ਪਹਿਲਾਂ ਚਲੋ ਠੀਕ ਆ, canada ਨੂੰ ਵਰਕਰਾਂ ਦੀ ਲੋੜ ਸੀਗੀ, ਕੋਈ ਸ਼ੱਕ ਨਹੀਂ ਸੀਗਾ। ਉਸ ਟਾਈਮ ਲੋਕ ਆਉਂਦੇ ਵੀ ਰਹੇ ਆ ਬਾਈ ਤੇ ਲੋਕ ਸੈੱਟ ਵੀ ਹੁੰਦੇ ਰਹੇ ਆ, ਠੀਕ ਆ। ਬਾਕੀ ਮਹਿੰਗਾਈ ਘੱਟ ਸੀ, ਮਹਿੰਗਾਈ ਘੱਟ ਹੋਣ ਕਾਰਨ ਬਾਈ ਵੀ ਥੋੜ੍ਹੇ ਪੈਸਿਆਂ ਨਾਲ ਵੀ ਇੱਥੇ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ ਲੋਕਾਂ ਦਾ। ਪਰ ਹੁਣ ਬਈ ਐਂ ਆ ਵੀ ਮਹਿੰਗਾਈ ਵੱਧ ਗਈ। ਜੇ ਹੁਣ ਮੈਂ ਤੁਹਾਨੂੰ ਆਪਦੀ ਗੱਲ ਦੱਸਦਾ ਵੀ ਮੈਂ 2 ਸਾਲ ਪਹਿਲਾਂ ਆਇਆ ਸੀ, ਕੁਝ ਚੀਜ਼ਾਂ ਜਿਹੜੀਆਂ ਉਹ 4-4 ਡਾਲਰ ਵੱਧ ਚੁੱਕੀਆਂ 2 ਸਾਲ ਪਹਿਲਾਂ। ਮੰਨ ਲਾ ਜਿਹੜੀ ਚੀਜ਼ ਮੈਂ ਜੇ ਹੁਣ ਆਟੇ ਦੀ ਗੱਲ ਕਰੀਏ ਤਾਂ ਇੱਥੇ ਉਹ 16 ਡਾਲਰ ਦਾ ਆਟਾ ਹੁੰਦਾ ਸੀਗਾ ਤੇ ਇਸ ਟਾਈਮ ਉਹ 21 ਡਾਲਰ ਦਾ ਹੋ ਗਿਆ, ਉਹੀ ਆਟਾ ਸੇਮ ਜਿਹੜਾ ਅੱਜ ਤੋਂ ਮੈਂ 2 ਸਾਲ ਪਹਿਲਾਂ ਆਇਆ ਸੀ। ਤੇ ਦੁੱਧ ਉਸ ਟਾਈਮ 5 ਡਾਲਰ ਤੇ ਕੁਛ ਕੁ ਪੁਆਇੰਟ ਦਾ ਹੁੰਦਾ ਸੀ ਤੇ ਇਸ ਟਾਈਮ ਉਹੀ ਦੁੱਧ 7 ਡਾਲਰ ਤੇ 29 ਸੈਂਟਾਂ ਦਾ ਹੋ ਗਿਆ। ਮਤਲਬ ਕਿ 2-2.5 ਸੈਂਟ ਦੁੱਧ ਵੱਧ ਗਿਆ, 4-5 ਜਿਹੜਾ ਡਾਲਰ ਆ ਔਰ ਆਟਾ ਵੱਧ ਗਿਆ। ਤੇ ਇੱਦਾਂ ਹੀ ਹੋਰ ਵੀ ਜਿਹੜੀਆਂ ਸਾਰੀਆਂ ਚੀਜ਼ਾਂ ਦੀ ਜਿਹੜੀ ਉਹ ਮਹਿੰਗਾਈ ਹੋਈ ਆ। ਪਰ ਜੇ ਹੁਣ ਮੈਂ ਆਪਦੀ ਤਨਖਾਹ ਦੀ ਗੱਲ ਕਰਾਂ, ਉਹ ਬਾਈ ਜੀ 1 ਡਾਲਰ ਵਧੀ ਆ। ਤੇ ਉਹ ਵੀ ਜਿਵੇਂ ਕਹਿ ਦਈਏ ਵੀ ਜਿਵੇਂ ਆਮ ਬੰਦੇ ਦੀ, ਜਿਵੇਂ ਜਿਹੜੇ ਮਿਨੀਮਮ ਵੇਜ 'ਤੇ ਜਿਹੜੇ ਆਮ worker ਆ, ਉਹਨਾਂ ਦੀ ਤਾਂ ਨਹੀਂ ਵੱਧਦੀ ਬਾਈ, ਉਹਨਾਂ ਦੀ ਤਾਂ ਉਹੀ ਰਹਿੰਦੀ ਆ ਸੇਮ ਹੀ। ਚਲੋ ਆਪਦੇ ਥੋੜ੍ਹੇ ਜਿਹੇ ਐਫਰਟ ਕੀਤੇ, ਆਪ ਥੋੜ੍ਹੀ ਜਿਹੀ ਮਿਹਨਤ ਕੀਤੀ, ਆਪ ਥੋੜ੍ਹੇ ਜਿਹੇ ਕੰਮ ਵੱਧ ਕੀਤੇ, ਠੀਕ ਆ, ਕੰਪਨੀ ਦੀ ਲੋੜ ਬਣੋਗੇ ਫੇਰ ਵਧੇ ਆ। ਤੇ ਨਹੀਂ ਤਾਂ ਬਾਈ ਜੀ ਜਿਵੇਂ ਆਮ worker ਹੁੰਦਾ ਤਾਂ ਹੋ ਸਕਦਾ ਉਹ ਵੀ ਨਾ ਵੱਧਦੇ। ਆਮ worker ਦੇ ਤਾਂ ਬਾਈ ਜੀ ਉਹ ਵੀ ਵੱਧਦੇ ਨਹੀਂਗੇ, ਉਹ ਵੀ ਉੱਥੇ ਹੀ ਖੜ੍ਹੇ ਰਹਿੰਦੇ ਆ। ਤੇ 16 ਡਾਲਰ 'ਤੇ ਹੀ ਬਾਈ ਵੱਧ ਤੋਂ ਵੱਧ ਬੰਦੇ ਆ ਜਿਹੜੇ ਤੁਸੀਂ ਕਹਿ ਸਕਦੇ ਆ ਵੀ 70% ਬੰਦੇ ਤਾਂ ਬਾਈ canada ਦੇ ਵਿੱਚ ਮਿਨੀਮਮ।
ਨੈਟਵਰਕ ਟੁੱਟ ਗਿਆ। ਬਈ ਮੈਨੂੰ ਐਂ ਲੱਗਦਾ ਵੀ ਨੈਟਵਰਕ ਟੁੱਟ ਗਿਆ ਯਾਰ, ਫੋਨ ਆ ਗਏ ਵਿੱਚ। ਮਾਈ ਗੋਡ।